ਬਾਣੀ ਵਿੱਚ ਇਉਂ ਦੱਸਿਆ, ਜਿਨ ਮਸਤਕ ਧੁਰ ਹਰ
ਲਿਖਿਆ,
ਜਿਨ ਮਸਤਕ
ਧੁਰ ਹਰ ਲਿਖਿਆ, ਸਤਿਗੁਰ ਮਿਲਿਆ ਰਾਮ ਰਾਜ।
ਤਿਨਾ ਅਗਿਆਨ ਅੰਧੇਰਾ
ਤੇਰਾ ਕਟਿਆ, ਗਿਆਨ ਘਟ ਬਲਿਆ ਘਟ ਬਲਿਆ।
ਗੁਰ ਹਰ ਲੱਧਾ
ਰਤਨ ਪਦਾਰਥੋਂ ਪਦਾਰਥੋਂ,
ਹਰ ਲੱਧਾ ਰਤਨ ਪਦਾਰਥੋ, ਫਿਰ
ਰਤਨ ਬਹੁੜ ਨਾ ਮਿਲਿਆ ਬਹੁੜ ਨ ਚੱਲਿਆ।
ਹਰ ਲੱਧਾ ਰਤਨ
ਰਤਨ ਪਦਾਰਥੋਂ ਪਦਾਰਥੋਂ, ਬਹੁੜ ਨਾ ਚੱਲਿਆ ਬਹੁੜ ਨ ਚੱਲਿਆ।
ਫਿਰ ਬੋੜਨ ਜਨ
ਨਾਨਕ ਨਾਮ ਅਰਾਧਿਆ,
ਜਨ ਨਾਨਕ ਨਾਮ
ਨਾਮ ਅਰਾਧਿਆ ਅਰਾਧਿਆ, ਹਰ ਮਿਲਿਆ ਹਰ ਮਿਲਿਆ।
ਜਿਨ ਮਸਤਕ ਧੁਰ ਹਰ।
ਤੁਰ ਹਰ ਲਿਖਿਆ ਹਰ ਲਿਖਿਆ।
ਕੋਈ ਬਹੁਤ ਹੀ ਪਿਛਲੇ ਯੁੱਗਾਂ ਵਿੱਚ ਚੰਗੇ ਕਰਮ ਕੀਤੇ ਹੋਣ, ਚੰਗੇ, ਤਾਂ ਮੱਥੇ ਤੇ ਲਿਖ ਦਿੰਦਾ ਰੱਬ, ਇਹ ਮਾਤ ਲੋਕ ਵਿੱਚ ਜਾਏਗਾ, ਇਹ ਸ਼ਬਦ ਗੁਰੂ ਦੇ ਲੜ ਲੱਗੇਗਾ ਭਾਈ, ਇਹ ਨਹੀਂ ਇੱਧਰ ਉੱਧਰ ਚੱਕਰਾਂ 'ਚ ਪਏਗਾ। ਕਰਮ ਹੀ ਇੰਨੇ ਚੰਗੇ ਨੇ। ਜਦੋਂ ਬੱਚੇ ਦਾ ਜਨਮ ਹੁੰਦਾ ਹੈ, 9 ਦਰਵਾਜ਼ੇ ਬੰਦ, 10ਵਾਂ ਹੁੰਦਾ ਖੁੱਲ੍ਹਾ। ਇਹਨੂੰ ਸੋਝੀ ਵੀ ਹੁੰਦੀ 100 ਜਨਮ ਦੀ। 10ਵਾਂ ਦਵਾਰ ਖੁੱਲ੍ਹਾ ਹੋਣ ਕਰਕੇ ਆ ਹੈਗੀਆਂ ਨਾ ਬੱਸਾਂ, ਇਹਨਾਂ ਦੇ ਦਰਵਾਜ਼ੇ ਬਾਹਰ ਨੂੰ ਖੁੱਲ੍ਹਦੇ ਤੇ ਰੇਲ ਦਾ ਅੰਦਰ ਨੂੰ। ਆ 9 ਬਾਹਰ ਨੂੰ ਖੁੱਲ੍ਹਦੇ, 10ਵਾਂ ਅੰਦਰ ਨੂੰ ਖੁੱਲ੍ਹਦਾ। ਮਿਹਨਤ ਕਰਕੇ ਦੇਖੋ, ਆਪੇ ਸੋਝੀ ਪੈ ਜਾਏਗੀ। ਮਿਹਨਤ ਕਰਕੇ ਦੇਖੋ, ਥੋੜ੍ਹਾ ਥੋੜ੍ਹਾ ਹੈ ਨਾ ਫਰਕ। ਰੇਲ ਦਾ ਅੰਦਰ ਨੂੰ ਖੁੱਲ੍ਹਦਾ, ਇਹਦਾ ਖੁੱਲ੍ਹਾ ਹੋਇਆ ਸੀ। ਜਨਮ ਹੋਇਆ 9 ਬੰਦ ਖੁੱਲ੍ਹ ਗਏ ਤੇ 10ਵਾਂ ਬੰਦ ਹੋ ਗਿਆ। ਇਹਦੀ ਲਿਵ ਲੱਗੀ ਹੋਈ ਸੀ ਪਰਮਾਤਮਾ ਨਾਲ। ਨਾਭੀ ਹੈ ਨਾ, ਜਿਵੇਂ ਖੁਰਾਕ ਮਿਲਦੀ ਸੀ ਤੇ ਇਹ।